ਸ੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਗੋਭੀ ਲਾਉਣ ਦੀ ਕਰਦੇ ਹਾਂ ਤਿਆਰੀ। ਅੱਜ ਸਾਰਾ ਕੰਮ ਪਹਿਲਾਂ ਜਾ ਕੇ ਤੜਕੇ ਤੜਕੇ ਮੈਂ ਤੇ ਬਾਪੂ ਵੱਟਾਂ ਵੁੱਟਾਂ ਕਰੇ ਤਿਆਰ, ਤੇ ਹੁਣ ਗੋਭੀ ਲਾਉਣ ਦੀ ਕਰਦੇ ਹਾਂ ਤਿਆਰੀ। ਪੌਦ ਵੀ ਆਪਾਂ ਪੱਟ ਕੇ ਲਿਆ ਕੇ ਰੱਖ ਰੱਖੀ ਹੈਗੀ ਉੱਥੋਂ, ਇੱਥੇ ਬਾਗਲ ਦੇ ਵਿੱਚ ਪੌਦ ਵੀ ਜੀ ਪੱਟ ਕੇ ਲਿਆ ਕੇ ਰੱਖ ਰੱਖੀ ਆ। ਉਸ ਤੋਂ ਪਹਿਲਾਂ ਆਪਣੇ ਦੋਸਤ ਨੂੰ ਇੱਕ ਮਲੇਰਕੋਟਲੇ ਤੋਂ ਪੌਦ ਦਵਾ ਕੇ ਲਿਆਉਣੀ ਆ ਦੇਸੀ ਗੋਭੀ ਦੀ, ਤੇ ਕੁਛ ਕੁ ਥੋੜ੍ਹੀ ਘਣੀ ਆਪਾਂ ਵੀ ਲਿਆਵਾਂਗੇ ਦੇਸੀ ਬਹੁਤਾ ਆਪਦੇ ਵਾਸਤੇ, ਉਹਨੂੰ ਵੀ ਦਵਾ ਕੇ ਲਿਆਉਣੀ ਆ। ਪਹਿਲਾਂ ਚੱਲਦੇ ਆ ਉਹਦੇ ਨਾਲ ਮਲੇਰਕੋਟਲੇ, ਉਹਨੂੰ ਦਵਾ ਕੇ ਤੇ ਆਥਣੇ ਅੱਜ ਲਾਵਾਂਗੇ ਆਪਾਂ ਸਾਰੀ ਗੋਭੀ, ਸਾਰੇ ਜਾਣੇ ਇਕੱਠੇ ਹੋ ਕੇ। ਉਹ ਕਹਿੰਦਾ ਮੇਰੇ ਨਾਲ ਚੱਲ ਕੇ ਆ, ਉਹਨੂੰ ਨਾਲੇ ਉਹਨੂੰ ਪੌਦ ਦਵਾ ਲਿਆ, ਨਾਲੇ ਉੱਥੇ ਮੈਂ ਥੋੜ੍ਹੇ ਘਣੇ ਹੋਰ ਚੀਜ਼ਾਂ ਲੈ ਕੇ ਆਉਣੀਆਂ ਨੇ ਆਪਾਂ, ਉਹ ਲੈ ਕੇ ਆਵਾਂਗੇ।
ਯਾਰ ਮਿੱਤਰ ਸਾਰੇ ਕੰਮ ਕਰਾਉਂਦੇ, ਨਾਲੇ ਮੰਮੀ ਵਰਗੇ, ਮਾਸੀ ਵਰਗੇ, ਸਾਰੇ ਬਸ ਗੋਭੀ ਲਾਉਣੀ ਆ। ਤੇ ਮਿੰਟ ਦੇ ਵਿੱਚ ਸਾਰਿਆਂ ਨੇ ਬਾਈ 5:30 ਵਜੇ ਲੱਗੇ ਸੀ ਤੇ ਕੰਮ ਕਹਿੰਦੇ ਕੰਪਲੀਟ ਕਰਕੇ ਹੀ ਜਾਵਾਂ, ਚਾਹੇ ਕੁਛ ਮਰਜ਼ੀ ਹੋ ਜਾਏ। ਕਰਤਾ ਬਸ, ਡੇਢ ਕੁ ਵੱਟ ਰਹਿ ਗਈ। ਸਾਰੀ ਗੋਭੀ ਲਵਾ ਕੇ ਲਾ ਕੇ ਕਹਿੰਦੇ ਫੇਰ ਹੀ ਘਰੇ ਚੱਲਾਂਗੇ ਆਪਾਂ। ਜੇ ਆਪਣੇ ਦੋਸਤ ਸਹੀ ਸਾਥ ਦੇਣ, ਸਾਥ ਆਪਣਾ ਦਿੰਦੇ ਵੀ ਆ, ਪਹਿਲੇ ਤੋਂ ਨਹੀਂ ਦਿੰਦੇ ਆ, ਇਹ ਨਹੀਂ ਹੈਗਾ ਵੀ ਹੁਣ ਜਿੱਦਾਂ ਦਾ ਉਹ ਆ, ਇਹਨਾਂ ਨੇ ਇਹ ਕੰਮ ਚੜਾਇਆ ਸਾਰਾ, ਇਹਨਾਂ ਨੇ ਸਾਥ ਦੇ ਦੇ ਕੇ ਆਪਾਂ ਨੂੰ ਇੱਥੋਂ ਤੱਕ ਲੈ ਆਏ। ਅੱਜ ਵੀ ਗੋਭੀ ਪਹਿਲਾਂ ਤਾਂ ਮੁਸ਼ਕਲ ਜਿਹਾ ਜਾਪਦਾ ਸੀ, ਪਰ ਹੌਲੀ ਹੌਲੀ ਸਾਰੇ ਯਾਰ ਮਿੱਤਰ ਆ ਗਏ, ਕਹਿੰਦੇ ਕੋਈ ਗੱਲ ਨਹੀਂ, ਲਵਾ ਕੇ ਚੱਲਾਂਗੇ, ਕੰਪਲੀਟ ਕਰਾ ਕੇ ਜਾਵਾਂਗੇ ਸਾਰਾ ਕੰਮ। ਤੇ ਇਹਨਾਂ ਦੀ ਬਦੌਲਤ ਕੰਮ ਕੰਪਲੀਟ ਹੋਇਆ, ਕਿਉਂਕਿ ਜੇ ਤੜਕੇ ਲਾਉਂਦੇ ਸੀ ਗੋਭੀ ਫਿਰ ਕੁਮਲਾ ਜਾਂਦੀ ਹੈਗੀ, ਲਾਉਣੀ ਮੁਸ਼ਕਲ ਹੋ ਜਾਂਦੀ ਆ। ਸਾਰਾ ਵਾਹਣ ਅੱਜ ਹੀ ਲਾਇਆ ਹੁਣ ਇਹ, ਢਾਈ ਢੂਈ ਕਨਾਲਾਂ ਹੋਣਗੀਆਂ ਇਹ। ਤੇ 5, 5:30 ਵਜੇ ਆਪਾਂ ਲੱਗੇ ਸੀ, ਕੁਛ ਥੋੜ੍ਹਾ ਜਿਹਾ ਲਾ ਰੱਖਿਆ ਸੀ ਤੇ ਦੋ ਕਨਾਲਾਂ ਹੁਣ ਲਾਤੀਆਂ। ਲਵਾ ਕੇ ਕਹਿੰਦੇ ਮੈਂ ਤੜਕੇ ਖਰਾਬ ਹੋ ਜੂ, ਕਹਿੰਦੇ ਕੋਈ ਗੱਲ ਨਹੀਂ, ਲਾ ਕੇ ਚੱਲਾਂਗੇ ਆਪਾਂ ਸਾਰਾ ਕੁਛ। ਇਹੋ ਜਿਹੇ ਦੋਸਤ ਮਿਲਣੇ ਚਾਹੀਦੇ ਆ ਜ਼ਿੰਦਗੀ ਦੇ ਵਿੱਚ। ਟਾਈਮ ਵੀ 7:30 ਹੋ ਗਏ ਪੂਰੇ। ਅੱਜ ਤਾਂ ਘਰੇ ਦਾ ਵੀ ਪਤਾ ਨਹੀਂ ਹੈ ਨਾ ਮਾਂ ਵੀ ਕੀ ਬਣਿਆ ਹੋਊ ਕੀ ਨਹੀਂ। ਮੈਸ ਦਾ ਹੋਇਆ ਪਿਆ ਮੰਮੀ ਨੂੰ ਤਾਂ ਅੱਜ, ਮੈਸ ਨਾ ਖੁੱਲ ਜੇ। ਹਾਂ ਤਾਂ ਮਾਸੀ ਆ ਗਈ ਨਾਲ, ਨਹੀਂ ਤਾਂ ਫਿਰ ਜਮੀ ਕੰਮ ਟੇਢਾ ਹੋ ਜਾਂਦਾ।
ਇੱਕ ਇੱਕ ਬੰਦੇ ਦਾ ਕਿੰਨਾ ਸਹਾਰਾ ਹੁੰਦਾ।
ਹੋਰ ਲੈ ਮਾਸੀ ਪਾਓ ਚੱਪਲਾਂ। ਆਹ ਦੇਖੋ, ਕਿਹੜੀਆਂ ਨੇ ਮੰਮੀ ਤੇਰੀਆਂ? ਅੱਜ ਤਾਂ ਮਾਸੀ ਵੀ ਫਰਮਾਇਸ਼ ਤੇ ਲੈ ਕੇ ਆਂਦੇ ਨਾਲ, ਮਾਸੀ ਵੀ ਨਾਲ ਲਵਾ। ਹੋਰ ਚਲੋ ਧੰਨਵਾਦ ਆ ਮਾਸੀ ਤੇਰਾ ਬਾਹਲਾ ਬਾਹਲਾ ਵੀ ਆ ਗਈ। ਹੋਰ 12 ਵਜੇ ਆ ਕੇ ਆ ਰਹਿ ਗਿਆ ਇੱਥੇ, ਚਲੋ ਉਹ ਕਰ ਦਾਂਗੇ ਤੜਕੇ। ਸ਼ੁਕਰ ਸ਼ੁਕਰ ਆ ਪਰਮਾਤਮਾ ਦਾ ਵੀ ਸਾਰਾ ਕੁਝ ਲੱਗ ਗਿਆ ਟਾਈਮ ਸਿਰ ਅੱਜ। ਟਾਈਮ ਤਾਂ ਵਾਹਵਾ ਲੱਗ ਗਿਆ, ਗੱਲ ਕਰ, ਹੋ ਗਿਆ ਕੰਮ। ਪਰਨਾ ਤਾਂ ਉਹ ਚ ਵੱਜਿਆ ਵੀ ਤਾਰ ਚ, ਤਾਂ ਢਹਿ ਗਿਆ। ਕੋਈ ਨਾ, ਹੁੰਦੀ ਰਹਿੰਦੇ ਆ ਇਹ ਚਾਂਸ ਤਾਂ। ਉਹਨੇ ਵਿੱਚ ਪਾ ਕੇ ਖਿੱਚ ਲਿਆ। ਬੰਨ੍ਹਦਾ ਮੈਂ ਮਾੜਾ ਜਿਹਾ ਇੱਥੇ। ਸ਼ੁਕਰ ਆ ਪਰਮਾਤਮਾ ਦਾ, ਸਾਰਾ ਕੰਮ ਟਾਈਮ ਸਿਰ ਹੋ ਗਿਆ। ਅੱਜ ਤਾਂ ਸਾਰਿਆਂ ਦੀ ਪਹਿਲਾਂ ਹੋਈ ਵੀ ਨਿਹਾਤ ਪਈ ਹੈਗੀ। ਤੇ ਆਪਾਂ ਇੱਕ ਆਹ ਨਵੇਂ ਬੂਟੇ ਲਿਆਂਦੇ, ਇਹ ਵੀ ਆਪਾਂ ਲਾਉਣੇ ਆ ਕੱਲ੍ਹ ਨੂੰ। ਨਵੇਂ ਸਾਰੇ ਫਲਾਂ ਦੇ ਬੂਟੇ ਲਿਆਂਦੇ, ਇਹਨਾਂ ਨੂੰ ਵੀ ਸਾਂਭਦੇ ਆ ਇੱਥੇ, ਤੜਕੇ ਇਹਨਾਂ ਨੂੰ ਵੀ ਲਾਉਣੇ ਆ।
ਅੱਜ ਪਸ਼ੂਆਂ ਨੇ ਵੀ ਰੰਗਾੜ, ਜਦੋਂ ਪਤਾ ਲੱਗ ਗਿਆ ਵੀ ਬਾੜ ਚ ਆ ਗਏ ਤੇ ਰਿੰਗ ਰਿੰਗ ਜੋਰ ਲਾਤਾ ਪੂਰਾ। ਹਾਂ, ਕੀ ਹੋ ਗਿਆ? ਪਾਉਣੇ ਆ, ਪਾਉਣੇ ਆ ਕੱਖ।
ਤੈਨੂੰ ਲੱਭੀ ਜਾਂਦੀ ਆ ਮੰਮੀ, ਤੈਨੂੰ ਲੱਭੀ ਜਾਂਦੀ ਆ।
ਮੈਂ ਤੈਨੂੰ ਐਂ ਕਹਿਣਾ,
ਤੇਰਾ ਬੋਲ ਸੁਣ ਲਿਆ ਨਾ ਮੈਂ ਜਦੋਂ, ਹੈਂ ਮੰਮੀ, ਜਦੋਂ ਤੇਰਾ ਬੋਲ ਸੁਣ ਲਿਆ ਨਾ ਮੈਂ ਉੱਥੋਂ, ਉਹਦੀ ਰੰਗਾਟ ਪਾਤਾ। ਜਦੋਂ ਤੇਰਾ ਮੈਂ ਬੋਲ ਸੁਣ ਲਿਆ, ਹੈਂ ਮਾਂ, ਉਹਦੀ ਰੰਗਾਟ ਪਾਤਾ ਫੁੱਲ। ਵੀ ਹਾਂ ਕਿੱਧਰ ਵਗ ਗਈ ਮੰਮੀ, ਹੈ ਨਾ? ਦੇਖੋ ਪਸ਼ੂਆਂ ਦਾ ਮੋਹ ਦੇਖ ਲਓ ਵਿਚਾਰੀ। ਦੇਖ ਲਓ ਹੁਣ 8 ਵੱਜ ਗਏ ਹੈਗੇ, 8 ਤੋਂ ਵੀ ਉੱਤੇ ਹੋ ਗਿਆ ਟਾਈਮ। ਪਿਓ ਵੀ ਵਿਚਾਰਾ ਮੇਰਾ ਐਵੇਂ ਫਿਰਦਾ ਤੇ ਚਲੋ ਵਧੀਆ ਕਮਾਈ ਤਾਂ ਚਲੋ ਹੈਗੀ ਹੈਗੀ ਚੀਜ਼ ਦੇ ਵਿੱਚ।
ਭਾਬੀ ਚੰਗੀ ਹੈ ਜਿਹੜੀ ਸਾਨੂੰ ਰੋਟੀ ਲਾ ਕੇ ਦੇ।
ਹਾਂ, ਰੋਟੀ ਲਾ ਕੇ ਦੇ ਦਿੱਤੀ ਭਾਬੀ ਨੇ ਅੱਜ ਵਿਚਾਰੀ ਨੇ, ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਲੇਟ ਹੋ ਗਏ, ਰੋਟੀ ਚੱਲ ਮੰਮੀ ਨੂੰ ਨਹੀਂ ਲਾਉਣੀ ਪਊ, ਭਾਬੀ ਨੇ ਪਕਾਤੀ ਸੀ ਆਪਣੀ ਨੇ। ਤੇ ਦੇਖ ਲਓ ਇਸ ਵੇਲੇ ਤੱਕ ਹੁਣ ਪਸ਼ੂ ਵਿਚਾਰੇ ਆ ਕੇ ਬਾਹਰ ਕੱਢੇ ਆ, ਲੇਟ ਹੋ ਗਏ। ਹਾਂ, ਪੈਸੇ ਕਮਾਉਣੇ ਮੰਮੀ ਬਹੁਤ ਔਖੇ ਆ, ਪੈਸੇ ਕਮਾਉਣੇ ਬਈ ਬਹੁਤ ਔਖੇ ਆ। ਮੰਮੀ ਦੀ ਵਰਕ ਦਾ ਕੰਮ, ਸਾਰੇ ਨਾਲ ਕੰਮ ਕਰਾਉਂਦੇ। ਵਿਚਾਰੀ ਹੁਣ ਆਈ ਆ, ਤੜਕੇ ਦੇ ਗਏ ਸੀ ਨਾਲ, ਪਹਿਲਾਂ ਮੂਲੀਆਂ ਲਾਈਆਂ ਤੇ ਹੁਣ ਦੇਖ ਲੈ ਘਰ ਦਾ ਵੀ ਬਾਪੂ ਵਿਚਾਰਾ ਸਾਰਾ ਕੰਮ ਆ ਕੇ ਸਾਰਾ ਕੁਝ ਸਾਂਭਦੇ ਆਂਗੇ ਅਸੀਂ ਟਾਈਮ ਤੋਂ ਟਾਈਮ। ਹੁਣ ਸਾਰਾ ਕੰਮ ਕਰਕੇ ਹਟੇ ਆਂ, ਅੱਜ ਤੋਂ ਬੇਬਸ ਹੋਇਆ ਪਿਆ ਕੰਮ। ਤੇ ਮੈਂ ਵੀ ਹੁਣ ਮੰਮੀ ਨਹਾ ਲਾਂ, ਤੇ ਮੈਂ ਨਹਾ ਲਾਂ ਇੰਨੇ।
ਤੂੰ ਨਹਾ ਲਾ ਫਿਰ ਪੁੱਤ, ਪਿਓ ਨਹਾਉਂਦਾ ਸੀ।
ਠੀਕ ਆ, ਨਹਾ ਲੈਂਦੇ ਚਲੋ।
ਉੱਚੀ ਕਹਿ, ਤੈਂ ਨਹਾਉਣਾ?
ਤੈਂ ਨਹਾਉਣਾ ਡੈਡੀ? ਮੈਂ ਨਹਾਉਣਾ। ਚਲੋ ਖੇਤ। ਤੇ ਮੰਮੀ ਡੈਡੀ ਵਰਗੇ ਤੋੜੀ ਜਾਂਦੇ ਆ ਸਬਜ਼ੀ, ਤੇ ਆਪਾਂ ਕੱਲ੍ਹ ਲਾਤੀ ਗੋਭੀ, ਤੇ ਕੁਛ ਕੁ ਥੋੜ੍ਹਾ ਜਿਹਾ ਥਾਂ, ਥੋੜ੍ਹਾ ਜਿਹਾ ਥਾਂ ਰਹਿੰਦਾ ਸੀਗਾ, ਤੇ ਉਹ ਆਪਣਾ ਆਪਾਂ ਅੱਜ ਲਾ ਦਾਂਗੇ। ਤੇ ਗੋਭੀ ਦੀ ਆਪਣੀ ਕਰ ਜੇ ਇੱਕ ਦੋ ਦਿਨ ਠੰਡ ਰਹਿ ਗਈ ਤਾਂ ਪਰਮਾਤਮਾ ਦੀ ਕਿਰਪਾ ਨਾਲ ਸਾਰੀ ਲਗਭਗ ਜਿੰਨੇ ਵੀ ਆਪਾਂ ਲਾਈ ਆ ਸਾਰੀ ਦੀ ਸਾਰੀ ਮੈਨੂੰ ਲੱਗਦਾ ਚੱਲ ਹੀ ਪਊਗੀ। ਪਹਿਲਾਂ ਹੁਣ ਸਬਜ਼ੀ ਤੋੜਦੇ ਆ, ਫਿਰ ਥੋੜ੍ਹੀ ਜਿਹੀ ਗੋਭੀ ਲਾਉਣ ਵਾਲੀ ਰਹਿ ਗਈ। ਗੋਭੀ ਦੀ ਬਹੁਤ ਥੋੜ੍ਹੀ ਜਿਹੀ ਵੱਧ ਗਈ ਸੀ, ਤੇ ਉਹ ਹੁਣ ਆਪਾਂ ਥੋੜ੍ਹੀ ਜਿਹੀ ਵੱਟਾਂ ਦੁਬਾਰੇ ਤਿਆਰ ਕਰਕੇ ਜਿਹੜੀ ਅੱਜ ਵੱਧ ਗਈ ਸੀ ਪੌਦ, ਉਹਨੂੰ ਲਾਵਾਂਗੇ। ਜਿਹੜੀ ਪੌਦ ਵੱਧ ਜਾਂਦੀ ਹੈਗੀ, ਕਈ ਵਾਰੀ ਆਪਾਂ ਕਿਤੋਂ ਲੈ ਕੇ ਵੀ ਨਾ ਕਿਤੋਂ ਵੀ, ਉਹਨੂੰ ਬਸ ਥੋੜ੍ਹੀ ਜਿਹੀ ਖਿਲਾਰ ਕੇ ਰੱਖ ਦਿਓ ਤੇ ਕਿਤੋਂ ਪਾਣੀ ਨਾ ਲਾਓ। ਜਦੋਂ ਪਾਣੀ ਲਾਉਂਦੇ ਆ ਉਦੋਂ ਸਭ ਤੋਂ ਵੱਡੀ ਗਲਤੀ ਕਰਦੇ ਆ। ਕਈ ਵਾਰੀ ਭਰਾ ਕਿੰਨੇ ਦੂਰੋਂ ਨੇੜੇ ਪੌਦ ਲਿਆਉਂਦੇ ਆ ਤੇ ਪਾਣੀ ਨਾਲ ਉਹ ਗਲਣ ਲੱਗ ਜਾਂਦੀ ਆ। ਪਾਣੀ ਲਾਉਂਦੇ ਤੇ ਕੋਈ ਕੰਮ ਨਹੀਂ। ਪਹਿਲਾਂ ਆਪਾਂ ਹੁਣ ਭਿੰਡੀਆਂ ਤੋੜ ਦਈਏ ਤੇ ਫੇਰ ਆਪਾਂ ਜਿਹੜੀ ਰਹਿੰਦੀ ਹੈ ਗੋਭੀ ਉਹ ਲਾਵਾਂਗੇ। ਕੰਮ ਕਰਦੇ ਨੂੰ ਕੰਮ ਵੀ ਲੇਟ ਹੋ ਗਿਆ, 9 ਵੱਜ ਗਏ। ਕੁਛ ਕੁ ਥੋੜ੍ਹੀ ਜਿਹੀ ਰਾਤ ਥੋੜ੍ਹੀ ਜਿਹੀ ਗੋਭੀ ਰਹਿ ਗਈ ਸੀ ਆਪਣੀ ਲਾਉਣ, ਉਹ ਵੀ ਲਾਤੀ ਆਪਾਂ ਥੋੜ੍ਹਾ ਥਾਂ ਤਿਆਰ ਕਰਕੇ। ਕੁਛ ਕੁ ਬਸ ਭਿੰਡੀਆਂ ਸਾਰੀ ਸਬਜ਼ੀ ਤੋੜੀ, ਸਬਜ਼ੀ ਹੁਣ ਦੁਬਾਰੇ ਨਾ ਝਾੜ ਵੱਧ ਗਿਆ, ਝਾੜ ਵੱਧ ਗਿਆ, ਭਿੰਡੀਆਂ ਦਾ ਵੀ ਵੱਧ ਗਿਆ, ਕੱਦੂ ਤੋਰੀਆਂ ਦਾ ਵੀ ਝਾੜ ਵੱਧ ਗਿਆ। ਹੁਣ ਝਾੜ ਬਾਹਲਾ ਬਹੁਤ ਵਧੀਆ ਹੋ ਗਿਆ ਦੁਬਾਰੇ। ਹੁਣ ਸਬਜ਼ੀ ਸਾਰੀ ਆਪਾਂ ਰੱਖ ਲਈ, ਮੰਮੀ ਵੀ ਆਉਂਦੀ ਵਿਚਾਰੀ ਤੁਰੀ। ਤੇ ਅੱਜ ਤਾਂ ਗਰਮੀ ਬਾਹਲੀ ਆ, ਤੇ ਹੁਣ ਬਸ ਚੱਲਦੇ ਆਂ ਆਪਾਂ ਘਰੇ ਸਬਜ਼ੀ ਸਾਰੀ ਲਿਆ ਕੇ ਲੈ ਕੇ। ਸਾਰੇ ਟੱਬਰ ਦੀਆਂ ਜਦੋਂ ਤਸੱਲੀਆਂ ਕਰਾ ਰੱਖੀ, ਬਹੁਤ ਨਜ਼ਾਰੇ ਦੀ ਗੱਲ। ਮੰਮੀ ਡੈਡੀ ਵਰਗੇ ਅੱਜ ਗੱਡੀ ਤੇ ਆਉਣਗੇ, ਆਪਾਂ ਲੈ ਕੇ ਆਏ ਸੀ ਮੋਟਰਸਾਈਕਲ ਤੇ ਆਪਾਂ ਚੱਲਦੇ ਮੋਟਰਸਾਈਕਲ ਤੇ। ਹੁਣ ਅੱਜ ਬਹੁਤ ਕੰਮ ਵੀ ਬੜਾ ਉੱਤੋਂ ਦੀ ਹੋਇਆ ਪਿਆ, ਕੁਛ ਕੰਮ ਹੀ ਇਹੋ ਜਿਹੇ ਉਲਝੇ ਪਏ ਹੈਗੇ। ਤੇ ਹੁਣ ਚੱਲਦੇ ਆਂ ਫਿਰ ਘਰੇ, ਚੱਲ ਕੇ ਰੋਟੀ ਰੂਟੀ ਖਾਂਦੇ। ਬੇਬੇ ਬਾਪੂ ਦਾ ਸਹਾਰਾ ਹੀ ਬਹੁਤ ਵੱਡਾ, ਵਿਚਾਰੇ ਗੱਡੀ 'ਚ ਆ ਜਾਣਗੇ, ਚੱਲ ਲੋਟ ਆ। ਅੱਜ ਦਾ ਬਹੁਤ ਤਸੱਲੀਆਂ ਕਰਾ ਰੱਖੀਆਂ ਤੜਕੇ ਗਰਮੀ ਨੇ। ਇੱਕ ਲੇਟ ਹੋ ਗਿਆ ਅੱਜ ਥੋੜ੍ਹੀ ਜਿਹੀ ਗੋਭੀ ਦੀ ਪਹਿਲਾਂ ਉਹ ਲਾਈ ਆ, ਤਾਂ ਕਰਕੇ ਅੱਜ ਲੇਟ ਹੋ ਗਏ। ਰੋਟੀ ਨਾਲ ਭੁੱਖ ਵੀ ਜਿੰਨੀ ਕਹਿ ਦਈਏ ਉਨੀ ਲੱਗੀ ਪਈ ਆ। ਚਲੋ ਬਸ ਐਂ ਪਰਮਾਤਮਾ ਸ਼ੁਕਰ ਆ ਕੰਮ ਹੋ ਗਿਆ। ਤੇ ਕੰਮ ਕੁਛ ਉਲਝੇ ਪਏ ਨੇ, ਕਿਉਂਕਿ ਕੁਛ ਜ਼ਿੰਦਗੀ ਦੇ ਇਹੋ ਜਿਹੇ ਕੰਮ ਵੀ ਹੋ ਜਾਂਦੇ ਨੇ ਵੀ ਜਿੱਥੇ ਆਉਣਾ ਜਾਣਾ ਪੈਂਦਾ ਹੈਗਾ। ਬਸ ਹੁਣ ਚੱਲ ਕੇ ਘਰੇ ਰੋਟੀ ਟੋਕਾ ਖਾਂਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਅੱਜ ਚੱਲਣਾ ਇੱਕ ਜ਼ਰੂਰੀ ਕੰਮ।